12 ਜੂਨ ਦਾ ਦਿਨ ਨਿਭਾਗਾ ਹੋਇਆ ਜਦੋਂ ਦੁਪਹਿਰਾ, 2 ਮਿੰਟਾਂ ਵਿੱਚ ਮੌਤ ਦੇ ਤਾਂਡਵ ਜਦੋਂ ਮਚਾਇਆ ਕਹਿਰਾ।
ਟਾਹਣੀਆਂ ਨਾਲੋਂ ਫੁੱਲ ਟੁੱਟ ਕੇ ਸੜ ਕੇ ਹੋ ਗਏ ਕੋਲਾ, ਵਿੱਚ ਪਲਾਂ ਦੇ ਮੌਤ ਦਾ ਮੰਜ਼ਰ ਬਣਿਆ ਉੱਡਣ ਖਟੋਲਾ।
ਹੱਸਦੇ ਹੱਸਦੇ ਸਭੇ ਯਾਤਰੀ ਸੀ ਮੰਜ਼ਲ ਵੱਲ ਚੱਲੇ, ਮੌਤ ਚੰਦਰੀ ਘੇਰਾ ਪਾ ਲਿਆ ਸੀ ਦਰਵਾਜ਼ੇ ਮੱਲੇ।
ਓ ਗਮੀਆਂ ਦੇ ਸੀ ਬੱਦਲ ਛਾਏ, ਖੁਸ਼ੀਆਂ ਕੀਤਾ ਓਲਾ, ਵਿੱਚ ਪਲਾਂ ਦੇ ਮੌਤ ਦਾ ਮੰਜ਼ਰ ਬਣਿਆ ਉੱਡਣ ਖਟੋਲਾ।
ਓ ਕੱਚੀ ਪੱਕੀ ਫਸਲ ਦੀ ਵਾਢੀ ਕਰਤੀ ਕੁਦਰਤ ਰਾਣੀ, ਨਾ ਵੇਖੇ ਉਹ ਕੋਮਲ ਕਲੀਆਂ ਤੇ ਨਾ ਧੀ ਧਿਆਣੀ।
ਆ ਕੇਰ ਕਰੇਂਦੇ ਹੰਝ ਨੂੰ ਪੈ ਗਿਆ ਸੀ ਬਾਜਾਂ ਦਾ ਟੋਲਾ, ਵਿੱਚ ਪਲਾਂ ਦੇ ਮੌਤ ਦਾ ਮੰਜ਼ਰ ਬਣਿਆ ਉੱਡਣ, ਬਣਿਆ ਉੱਡਣ, ਬਣਿਆ ਉੱਡਣ ਖਟੋਲਾ।
ਕਈ ਚੱਲੇ ਪਰਿਵਾਰ ਨੂੰ ਮਿਲਣੇ ਤੇ ਕਈ ਮਿਲ ਕੇ ਆਏ, ਲੰਮਾ ਦਰਦ ਵਿਛੋੜਾ ਪੈ ਗਿਆ ਸੱਥਰ ਮੌਤ ਵਿਛਾਏ।
ਓ ਕਈ ਸ਼ਗਨਾਂ ਦੇ ਚੂੜੇ ਸੜ ਗਏ, ਮੱਚਿਆ ਵਾ ਵਰੋਲਾ, ਵਿੱਚ ਪਲਾਂ ਦੇ ਮੌਤ ਦਾ ਮੰਜ਼ਰ ਬਣਿਆ ਉੱਡਣ ਖਟੋਲਾ।
ਪ੍ਰੇਮ ਤਣਾਵਾਂ ਟੁੱਟੀਆਂ ਪਲ ਵਿੱਚ, ਡੋਰ ਸਾਹਾਂ ਦੀ ਟੁੱਟ ਗਈ, ਮਲਕਲ ਮੌਤ ਨੇ ਦਿਨੇ ਦਿਹਾੜੇ ਜੀਵਨ ਲੀਲਾ ਲੁੱਟ ਲਈ।
ਆ ਸੂਰਜ ਮੁਖ ਛਪਾਇਆ ਹਾਰ ਕੇ, ਜਿੱਤਿਆ ਮੌਤ ਵਿਚੋਲਾ, ਵਿੱਚ ਪਲਾਂ ਦੇ ਮੌਤ ਦਾ ਮੰਜ਼ਰ ਬਣਿਆ ਉੱਡਣ ਖਟੋਲਾ।
ਓ ਚੱਲੀਆਂ ਜਿਵੇਂ ਸੁਨਾਮੀ ਲਹਿਰਾਂ ਸੀ ਨਰ ਨਾਰੀ ਹਾਰੇ, ਤੇਲ ਹਵਾ ਵਿੱਚ ਕੜ ਕੜ ਮਚਿਆ ਅੱਗ ਭੰਬਾ ਕੇ ਮਾਰੇ।
ਆ ਜੈ ਨਾਗ ਨੇ ਵਿਛ ਘੋਲਤੀ, ਮਾਰਿਆ ਸੱਪ ਨਿਓਲਾ, ਵਿੱਚ ਪਲਾਂ ਦੇ ਮੌਤ ਦਾ ਮੰਜ਼ਰ ਬਣਿਆ ਉੱਡਣ ਖਟੋਲਾ।
ਬਚ ਸਕਦੇ ਸੀ ਪਾਇਲਟ ਦੋਵੇਂ ਹੈ, ਪਰ ਤੋੜ ਨਿਭਾਈ। ਸਾਡੇ ਹੱਥੋਂ ਬਚ ਜਾਣ ਜਿੰਦਾ, ਜ਼ਿੰਦਗੀ ਘੋਲ ਕਮਾਈ।
ਓ ਹਾਏ ਹਾਏ, ਅੱਜ ਅਸਾਂ ਮਰ ਜਾਣਾ, ਬੋਲਿਆ ਆਖਰ ਬੋਲਾ। ਵਿੱਚ ਪਲਾਂ ਦੇ ਮੌਤ ਦਾ ਮੰਜ਼ਰ ਬਣਿਆ ਉੱਡਣ ਖਟੋਲਾ।
ਬਣ ਗਈ ਸ਼ਕਲ ਡਰਾਉਣੀ, ਪਿੰਜਰ ਵਿੱਚ ਬੋਰੀਆਂ ਪਾਏ। ਹੱਥ ਲਾਇਆ ਜੋ ਮੈਲੀਆਂ ਹੋਵਣ, ਰੂਹਾਂ ਰੰਗ ਵਟਾਏ।
ਆਓ ਕਿੱਥੇ, ਕਦੋਂ, ਕਿਵੇਂ, ਕੀ ਹੋਣਾ, ਭੇਦ ਨ ਕੁਦਰਤ ਖੋਲਾ। ਵਿੱਚ ਪਲਾਂ ਦੇ ਮੌਤ ਦਾ ਮੰਜ਼ਰ ਬਣਿਆ ਉੱਡਣ ਖਟੋਲਾ।
ਮਲਕੀਤ ਸਿੰਘ ਵਰਪਾਲ ਕਹੇ ਜੋ ਵਿਛੜੇ ਚਰਨੀ ਲਾਇਓ, ਆਵਾਗਮਨ ਦੇ ਚੱਕਰਾਂ ਵਿੱਚੋਂ ਦਾਤਾ ਸਦਾ ਬਚਾਇਓ।
ਵਾਸਤੇ ਦਿਲ ਟੁੱਟਿਆ ਤਾਈ, ਹੱਥ ਰੱਖ ਕੇ ਸਿਰ ਮੌਲਾ। ਵਿੱਚ ਪਲਾਂ ਦੇ ਮੌਤ ਦਾ ਮੰਜ਼ਰ ਬਣਿਆ ਉੱਡਣ, ਬਣਿਆ ਉੱਡਣ, ਬਣਿਆ ਉੱਡਣ ਖਟੋਲਾ।